ਸਾਡੀ ਜਿਹੜੀ ਸਪੈਸ਼ਲ ਡਰਾਈਵ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ under the leadership of the commissioner ਸਾਹਿਬ ਅਸੀਂ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਸੀ ਥਾਣੇ ਲੈਵਲ ਤੇ ਤੇ ਹਰ ਥਾਣੇ ਦੇ ਲੈਵਲ ਤੇ। ਸੋ ਜਿਹੜੀਆਂ ਵੀ ਵਾਰਦਾਤਾਂ ਟਰੇਸ ਨਹੀਂ ਹੋਈਆਂ ਸੀ, ਵੈਸੇ ਤਾਂ ਸਾਡੀਆਂ ਜ਼ਿਆਦਾਤਰ ਟਰੇਸ ਹੋਈਆਂ ਵੀ ਹੈ, ਮਰਡਰ ਵੀ ਸਾਰੇ ਟਰੇਸ ਹੋਏ ਹੋਏ ਨੇ। ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਜ਼ਿਆਦਾ ਚੱਲ ਰਹੀਆਂ ਸੀ, ਉਹ ਦੇਖਣ ਚ ਆਇਆ ਸੀਗਾ ਕਿ ਇਹ ਜ਼ਿਆਦਾਤਰ ਨਸ਼ੇ ਦੇ ਆਦੀ ਹੁੰਦੇ ਆ ਜਿਹੜੇ ਸਨੈਚਿੰਗ ਕਰਦੇ ਆ, ਇਹਨਾਂ ਨੂੰ ਪੈਸਾ ਚਾਹੀਦਾ ਹੁੰਦਾ। ਉਹਦੇ ਤਹਿਤ ਇਹਨਾਂ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਤੇ ਤਿੰਨ ਥਾਣਿਆਂ ਦੇ ਤਾਂ ਅਸੀਂ ਤੁਹਾਨੂੰ ਅੱਜ ਪੇਸ਼ ਕਰ ਰਹੇ ਹਾਂ। ਜਿਹੜੇ ਸੱਤ ਜਾਣੇ ਅਸੀਂ ਸਨੈਚਰ ਫੜੇ ਹੈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦੇ ਉੱਤੇ NDPS ਦੇ ਪਰਚੇ ਵੀ ਹੈਗੇ ਨੇ। ਸੋ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ। ਇਹਦੇ ਚ 21 ਮੋਬਾਈਲ, ਇੱਕ ਗੰਡਾਸਾ, ਨਕਲੀ ਪਿਸਟਲ ਹੈ ਤੇ ਹੋਰ ਕਿਰਪਾਨਾਂ, ਕਾਫੀ ਦਾਤ ਵਗੈਰਾ ਜਿਹੜਾ ਇਹ ਵਾਰਦਾਤ ਦੇ ਟਾਈਮ ਤੇ ਯੂਜ਼ ਕਰਦੇ ਆ, ਉਹ ਰਿਕਵਰ ਹੋਇਆ। ਹੋਰ ਪੁੱਛਗਿੱਛ ਵੀ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਜਿਹੜੀਆਂ ਕਿ ਇਹਦੇ ਨਾਲ ਸਾਨੂੰ ਹੋਰ ਵੀ ਜਿਹੜੇ ਅਨਟ੍ਰੇਸ ਇੱਕ ਦੋ ਹੋਰ ਮੁਲਜ਼ਮ ਰਹਿ ਗਏ, ਉਹ ਵੀ ਜਲਦੀ ਟ੍ਰੇਸ ਕਰਨਾ।
ਇਹ ਦੇਸੀ ਕੱਟਾ ਸਰ ਜਿਹੜਾ?
ਇਹ ਨਕਲੀ ਹੈ।
ਇਹ ਨਕਲੀ ਵੈਪਨ।
ਦਿਖਾ ਕੇ ਆਮ ਆਦਮੀ ਨੂੰ ਨਹੀਂ ਪਤਾ ਹੁੰਦਾ ਕਿ ਅਸਲੀ ਹੈ, ਨਕਲੀ ਹੈ।
ਇਹ ਕਿੰਨੇ ਥਾਣੇ ਦੀ ਟੀਮ ਨੇ ਕੀਤਾ ਜੀ ਟੋਟਲ?
ਇਹ ਟੋਟਲ ਤਿੰਨ ਥਾਣਿਆਂ ਦੀ ਇਹ ਦਿਖਾ ਰਹੇ ਹਾਂ।
ਕਿਹੜੇ ਕਿਹੜੇ ਥਾਣੇ?
ਇੱਕ ਸਦਰ ਪੁਲਿਸ ਸਟੇਸ਼ਨ ਹੈ, ਸਦਰ, ਇੱਕ ਡਿਵੀਜ਼ਨ 6, ਇੱਕ ਸਾਹਨੇਵਾਲ।
ਇਹ ਜੀ ਸਿਰਫ ਤੁਹਾਨੂੰ ਜ਼ੋਨ 2 ਦੀ, 2 ਜ਼ੋਨ ਦੀ ਇਹ ਕਾਮਯਾਬੀ ਦਿਖਾ ਰਹੇ ਹਾਂ। ਬਾਕੀ ਜਿਹੜੇ ਬਾਕੀ ਵੀ ਹੋਰ ਵੀ ਜ਼ੋਨ 1 ਦੇ ਵਿੱਚ ਵੀ ਫੜੇ ਹੋਏ ਸੀ, ਉਹਨਾਂ ਦਾ ਵੀ ਟਾਈਮ ਟੂ ਟਾਈਮ ਅਸੀਂ ਪਹਿਲਾਂ ਕਰ ਵੀ ਦਿੱਤੀਆਂ।
ਇਹ ਜਿਹੜੇ ਨਸ਼ੇ ਵਾਲੇ ਜਿਨ੍ਹਾਂ ਦੇ ਚਾਰ ਬੰਦਿਆਂ ਦੇ ਆਲਰੇਡੀ NDPS ਦਾ ਨਸ਼ਾ ਹੈ, ਕਦੋਂ ਆਏ ਨੇ ਵਾਪਸ ਬੇਲ ਤੇ?
ਕੋਈ 1 ਮਹੀਨੇ ਪਹਿਲਾਂ ਆਇਆ, ਕੋਈ 2 ਮਹੀਨੇ ਪਹਿਲਾਂ ਆਇਆ, ਰੀਸੈਂਟਲੀ ਆਏ ਨੇ। ਉਸ ਤੋਂ ਬਾਅਦ ਹੀ ਆ ਕੇ ਇਹਨਾਂ ਨੇ
ਸਰ, ਕਿੰਨੇ ਨੌਜਵਾਨ ਨਕਲੀ ਵੈਪਨ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਉਹ ਤੁਹਾਨੂੰ ਸਾਰੀ ਡਿਟੇਲ ਦੇ ਦਾਂਗੇ ਅਸੀਂ, ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ। ਉਹ ਸਾਰਾ ਇਹਦੇ ਚ ਸਾਰਾ ਡਿਟੇਲ ਹੈਗੀ, ਥਾਣੇ ਵਾਈਜ਼ ਕਿੰਨੇ ਇਹਨਾਂ ਦੇ ਪਰਚੇ ਹੈਗੇ, ਤੁਹਾਨੂੰ ਸਾਰਾ ਦੇ ਦਾਂਗੇ।
ਇਹ ਸਰ, ਜਿੱਥੋਂ ਨਕਲੀ ਵੈਪਨ ਲਿਆ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਹਾਂ ਹਾਂ, ਜੋ ਜੋ ਉਹਦੇ ਚ ਤਫਤੀਸ਼ ਆਏਗਾ, ਉਹਦੇ ਤੇ ਕਾਰਵਾਈ।
ਸਰ, ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਵੈਪਨ ਨੇ, ਮਤਲਬ ਸ਼ਰੇਆਮ, ਭਾਵੇਂ ਮੁੜ ਮੰਡੀ ਦੀ ਗੱਲ ਕਰੀਏ, ਹੋਰ ਇਲਾਕੇ ਦੀ ਗੱਲ ਕਰੀਏ, ਸ਼ਰੇਆਮ ਵੇਚ ਰਹੇ ਨੇ।
ਨਹੀਂ, ਨਕਲੀ ਹੈ।
ਹਾਂਜੀ, ਨਕਲੀ ਵਿਕ ਰਹੀ ਹੈ।
ਅੱਜ ਉਹ ਵੀ ਦੇਖ ਲਾਂਗੇ ਆਪਾਂ।
ਆਏਗਾ ਜਿਹੜੀ
ਵਾਏਗਾ ਨੂੰ ਬੜੇ ਬੱਚਿਆਂ ਦੀ ਵੀ ਤੁਸੀਂ ਸਮਝ ਲਓ, ਅੱਜ ਕੱਲ੍ਹ ਤਾਂ ਜਿਹੜੀਆਂ ਹੈਗੀਆਂ ਚੱਲਦੀਆਂ ਵਾ।
ਸਰ, ਇਹ ਜਿਹੜਾ ਟਾਰਗੇਟ ਲੁਧਿਆਣੇ ਨੂੰ ਕਰਦੇ ਸੀ, ਲੁਧਿਆਣੇ ਤੋਂ ਬਾਹਰ ਵੀ ਟਾਰਗੇਟ ਕੀਤੇ ਹੋਏ ਸੀ?
ਬਾਹਰ ਵੀ ਹੈਗੇ ਸਰ।
ਹੈਗੇ।
ਇਹਨਾਂ ਨੇ ਜਿਹੜੀ ਅਰੈਸਟ ਪਾਈ, ਕਿੱਥੋਂ ਪਾਈ? ਅਲੱਗ ਅਲੱਗ ਸਰ? ਇਹ ਅਲੱਗ ਅਲੱਗ ਅਰੈਸਟ ਪਾਈ?
ਹਾਂਜੀ।
ਟੋਟਲ 31 ਵਾਰ ਦਾ ਕੰਮ ਜਿਹੜੇ ਕਿ ਹੋਰ ਵੀ ਬੰਦੇ?
ਜੇ ਟੋਟਲ ਤਾਂ ਸਾਰਾ ਤੁਹਾਨੂੰ ਅਸੀਂ ਪ੍ਰੈਸ ਨੋਟ ਦੇ ਵਿੱਚ ਦੇ ਦਾਂਗੇ।
ਸਰ, ਇੱਕ
ਸਰ, ਇੱਕ ਨਾ ਦੀਵਾਲੀ ਦੇ ਦਿਨਾਂ ਨੂੰ ਨਕਲੀ ਪਿਸਟਲ ਜ਼ਰੂਰ ਆਉਂਦੀ ਬੱਚਿਆਂ ਦੇ ਪਟਾਕੇ ਲਈ, ਉਹਦਾ ਵੀ ਲੋਕ ਨਜਾਇਜ਼ ਫਾਇਦਾ ਉਠਾਉਂਦੇ। ਇਹਨਾਂ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਇਦਾਂ ਦੇ ਨਾ ਵੇਚਿਆ ਜਾਵੇ।
ਬਿਲਕੁਲ, ਇਹ ਜ਼ਿੰਮੇਵਾਰੀ ਤਾਂ ਸਮਝਣੀ ਚਾਹੀਦੀ ਹੈ, ਸਾਰੇ ਦੁਕਾਨਦਾਰਾਂ ਨੂੰ ਸਮਝਣੀ ਚਾਹੀਦੀ ਹੈ।
ਬੱਚਾ ਹੀ ਲੈਣ ਆ ਰਿਹਾ, ਫਿਰ ਤਾਂ ਠੀਕ ਹੈ, ਅਦਰਵਾਈਜ਼
ਜਨਤਾ ਪਾਰਕ ਸਰ, ਬੱਸ ਸਟੈਂਡ ਕੋਲ ਲੇਡੀਜ਼ ਔਰ ਜੈਂਟਸ ਟੀਕੇ ਲਾਉਂਦੇ ਨੇ, ਉਹਨਾਂ ਦਾ ਕਿੱਦਾਂ?
ਸਰ, ਸ਼ਰੇਆਮ ਡਰੱਗ ਲਿਆ।
ਸਾਨੂੰ ਇਨਫੋਰਮੇਸ਼ਨ ਦਿਓ ਤੁਸੀਂ, ਵੈਸੇ ਵੀ ਤੁਸੀਂ ਇਨਫੋਰਮੇਸ਼ਨ ਦਿਓਗੇ, ਜੇ ਨਾ ਕਾਰਵਾਈ ਹੋਏਗੀ ਤਾਂ
ਇਹ ਅੱਜ ਸਰ, ਇਹ ਅੱਜ ਦੀ ਵੀਡੀਓ ਵਾਇਰਲ ਹੋਈ ਹੈ ਗਰੁੱਪਾਂ ਬੱਸ ਸਟੈਂਡ ਦੀ।
ਡਰੱਗ ਲੈ ਰਹੇ ਨੇ।
ਇੱਕ ਲੜਕਾ ਲੜਕੀ ਟੀਕਾ ਲਾ ਰਹੇ।
ਫਿਰ ਤੇ ਕਰ ਹਰ ਕਿਸੇ ਤੇ ਕਾਰਵਾਈ ਹੋਏਗੀ 100%।